ਸਤਿ ਸ਼੍ਰੀ ਅਕਾਲ, PunjabUpdates ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਖਾਸ ਖਬਰਾਂ। ਪੰਜਾਬ ਦੇ ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਆਖਿਆ ਕਿ ਦੇਸ਼ ਲਈ ਅੰਨ ਪੈਦਾ ਕਰਨ ਵਾਲੇ ਪੰਜਾਬ ਵਿੱਚ ਆਏ ਹੜ੍ਹਾਂ ਦੀ ਸਥਿਤੀ ਦੇ ਮੱਦੇਨਜ਼ਰ ਕੇਂਦਰ ਸਰਕਾਰ ਦਾ ਫਰਜ਼ ਬਣਦਾ ਹੈ ਕਿ ਬਿਨਾਂ ਮੰਗੇ ਪੰਜਾਬ ਨੂੰ ਰਾਹਤ ਪੈਕੇਜ ਦੇਵੇ। ਫਾਜ਼ਿਲਕਾ 'ਚ ਕਾਵਾਂ ਵਾਲੀ ਪੱਤਨ ਤੇ ਹੜ੍ਹ ਰਾਹਤ ਕਾਰਜਾਂ ਦੀ ਸਮੀਖਿਆ ਕਰਨ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਆਖਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਹਿਲਾਂ ਹੀ ਸਪੈਸ਼ਲ ਗਿਰਦਾਵਰੀ ਦੇ ਹੁਕਮ ਕਰ ਦਿੱਤੇ ਗਏ ਨੇ ਤੇ ਹੋਏ ਨੁਕਸਾਨ ਦੀ ਭਰਪਾਈ ਮੁਆਵਜ਼ਾ ਦੇ ਕੇ ਕੀਤੀ ਜਾਵੇਗੀ। ਇਸ ਮੌਕੇ ਵਿਧਾਇਕ ਨਰਿੰਦਰਪਾਲ ਸਿੰਘ ਸਾਵਨਾ ਵੀ ਮੌਜੂਦ ਰਹੇ। ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਆਖਿਆ ਕਿ ਹੜ੍ਹ ਪ੍ਰਭਾਵਿਤਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਰਕਾਰ ਦੀ ਪਹਿਲੀ ਤਰਜੀਹ ਹੈ। ਸਰਕਾਰ ਵੱਲੋਂ ਬਣਾਏ ਗਏ ਰਾਹਤ ਕੇਂਦਰਾਂ ਦੇ ਵਿੱਚ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਉਹਨਾਂ ਕਿਹਾ ਕਿ ਮੈਡੀਕਲ ਟੀਮਾਂ ਬਣਾਈਆਂ ਗਈਆਂ ਨੇ ਜੋ 8-8 ਘੰਟੇ ਦੀ ਡਿਊਟੀਆਂ ਬਣਾ ਕੇ ਕੰਮ ਕਰ ਰਹੀਆਂ ਨੇ ਅਤੇ 24 ਘੰਟੇ ਲਈ ਤਾਇਨਾਤ ਨੇ। ਜ਼ਿਕਰਯੋਗ ਹੈ ਕਿ 5 ਦਿਨਾਂ 'ਚ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਦਾ ਇਹ ਫਾਜ਼ਿਲਕਾ ਜ਼ਿਲ੍ਹੇ ਦਾ ਦੂਜਾ ਦੌਰਾ ਹੈ ਤੇ ਉਹ ਖੁਦ ਗਰਾਊਂਡ ਲੈਵਲ ਤੇ ਪਹੁੰਚ ਕੇ ਰਾਹਤ ਕਾਰਜਾਂ ਦੀ ਸਮੀਖਿਆ ਕਰ ਰਹੇ ਨੇ। ਇਸ ਮੌਕੇ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਾਵਨਾ, ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਤੇ ਐਸਐਸਪੀ ਗੁਰਮੀਤ ਸਿੰਘ ਨੇ ਉਹਨਾਂ ਨੂੰ ਸਥਾਨਕ ਹਾਲਾਤਾਂ ਤੋਂ ਜਾਣੂ ਕਰਵਾਇਆ ਤੇ ਜ਼ਿਲ੍ਹੇ 'ਚ ਚਲਾਏ ਜਾ ਰਹੇ ਰਾਹਤ ਕਾਰਜਾਂ ਦੀ ਜਾਣਕਾਰੀ ਦਿੱਤੀ। ਇਸ ਮੌਕੇ ਵਿਧਾਇਕ ਨਰਿੰਦਰਪਾਲ ਸਿੰਘ ਸਾਵਨਾ ਨੇ ਕੈਬਨਿਟ ਮੰਤਰੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ, ਜੋ ਫਾਜ਼ਿਲਕਾ ਨੂੰ ਹਰ ਸੰਭਵ ਮਦਦ ਮੁਹੱਈਆ ਕਰਾਉਣ ਲਈ ਸਹਿਯੋਗ ਕਰ ਰਹੇ ਨੇ।
ਉਹ ਸਾਡੇ ਕਰਤਾ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕਰਤਾ। ਹੁਣ ਤੇ ਦੇਖੋ ਪਾਣੀ ਉਤਰੇ, ਲੋਕ ਰਾਹਤ ਮਹਿਸੂਸ ਕਰਨ, ਫਿਰ ਗਿਰਦਾਵਰੀਆਂ ਹੋਣਗੀਆਂ, ਹਰ ਇੱਕ ਜਗ੍ਹਾ ਦਾ ਜਾਇਜ਼ਾ ਲਿਆ ਜਾਊਗਾ, ਜੋ ਵੀ ਨੁਕਸਾਨ ਹੈ ਸਰਕਾਰ ਪੂਰਾ ਕਰੇਗੀ।
ਸਰ, ਇਹਨਾਂ ਹਾਲਾਤਾਂ ਦੇ ਵਿੱਚ ਜਾਇਜ਼ਾ ਲੈਣਾ ਜ਼ਰੂਰੀ।
ਸਰ, ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਕਿੰਨਾ ਪਾਣੀ ਦੇ?
ਦੇਖੋ ਹਲੇ ਤਾਂ ਜੇ ਸਹੀ ਪੁੱਛੋ ਪਿੰਡਾਂ ਦਾ ਤਾਂ ਸਾਨੂੰ ਪਤਾ, ਪਰ ਜੇ ਰਕਬੇ ਦੀ ਗੱਲ ਹਲੇ ਇਸ ਸਟੇਜ ਤੇ ਕਰੀਏ ਤਾਂ ਮੁਸ਼ਕਲ ਹੈ, ਕਿਉਂਕਿ ਜਿੱਥੇ ਤੱਕ ਦੇਖਦੇ ਹਾਂ ਪਾਣੀ ਪਾਣੀ ਹੈ।
ਜੀ।
ਫਿਰ ਕਿੰਨਾ ਪਾਣੀ ਉਤਰਦਾ, ਕਿਹੜਾ ਨੁਕਸਾਨ ਹੁੰਦਾ, ਇਹ ਤਾਂ ਬਾਅਦ ਦੇ ਵਿੱਚ ਹੀ ਜਾਇਜ਼ਾ ਲਿਆ ਜਾਊਗਾ। ਪਰ ਨੁਕਸਾਨ ਬਹੁਤ ਹੈ, ਹਮਦਰਦੀ ਸਾਨੂੰ ਬਹੁਤ ਹੈ ਲੋਕਾਂ ਦੇ ਨਾਲ। ਦੇਖੋ ਇੰਨੇ ਪਾਣੀ ਦੇ ਵਿੱਚ ਘਿਰੇ ਲੋਕ ਨੇ, ਉਹ ਫਸਲਾਂ ਜਿਹੜੀਆਂ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਮੰਡੀਆਂ 'ਚ ਆਉਣੀਆਂ ਸੀ, ਲੋਕਾਂ ਨੇ ਆਸਾਂ ਵੀ ਰੱਖੀਆਂ ਹੁੰਦੀਆਂ ਨੇ। ਸੋ ਯਾਰ ਸਾਰਾ ਕੁਛ ਜਿਹੜਾ ਨਾ ਸਾਰਾ ਤਹਿਸ ਨਹਿਸ ਕਰਤਾ। ਤੇ ਜਿਹੜਾ ਪਾਣੀ ਅੱਜ ਆਇਆ ਆ, ਹੁਣ ਇਹਨਾਂ ਦਿਨਾਂ ਦੇ ਵਿੱਚ ਆਇਆ, ਇਹ ਪਾਣੀ ਅੱਜ ਤੱਕ ਪੰਜਾਬ ਦੀ ਹਿਸਟਰੀ ਦੇ ਵਿੱਚ ਨਹੀਂ ਕਦੀ ਆਇਆ ਇੰਨਾ।
ਜੀ।
2018 ਦੀ ਗੱਲ ਕਰਦੇ ਸੀ ਜਾਂ 2023 ਦੀ ਗੱਲ ਕਰਿਆ ਕਰਦੇ ਸੀ ਜਦੋਂ ਕੋਈ ਹੜ੍ਹਾਂ ਦੀ ਗੱਲ ਚੱਲਦੀ ਹੈ, ਪਰ ਇਹ ਪਾਣੀ ਉਹਦੇ ਨਾਲੋਂ ਵੀ ਵੱਧ ਹੈ।
ਮਤਲਬ ਇਹੋ ਜਿਹਾ ਕਹਿਰ ਨਹੀਂ ਕਦੀ ਹੋਇਆ।
ਸਰ, ਗੁਆਂਢੀ ਮੁਲਕ।
ਦੇਖੋ, ਪਾਕਿਸਤਾਨ ਦੇ ਜਿਹੜੇ ਡੈਮ ਨੇ, ਜਿਵੇਂ ਸਾਡਾ ਹੁਣ ਇੱਧਰਲਾ ਏਰੀਆ ਹੈ ਆਪਣਾ, ਆਪਦੇ ਆਪਾਂ ਜਾ ਕੇ ਵੀ ਆਏ ਸੀ ਉੱਥੇ ਮਾਰ ਸ਼ਮਸ਼ੇਰ ਦੇ ਵਿੱਚ ਪਾਣੀ ਜਾਂਦਾ ਹੈ, ਕਿਉਂ ਪਾਣੀ ਦਾ ਨੈਚੁਰਲ ਫਲੋ ਹੈ ਪਾਣੀ ਹੱਦਾਂ ਨਹੀਂ ਦੇਖਦਾ ਕਿੱਥੇ ਪਾਕਿਸਤਾਨ ਹੈ, ਕਿੱਥੇ ਹਿੰਦੁਸਤਾਨ ਹੈ।
ਜੀ।
ਉੱਥੋਂ ਪਾਣੀ ਜਾ ਰਿਹਾ, ਪਾਕਿਸਤਾਨ ਦੇ ਵਿੱਚ ਘੁੰਮ ਕੇ ਫੇਰ ਇੱਧਰ ਹੀ ਆ ਰਿਹਾ। ਸੋ ਇਹ ਸਾਰੇ ਡੈਮਾਂ ਦੇ ਵਿੱਚੋਂ ਜਿਹੜਾ ਪਾਣੀ ਛੱਡਿਆ ਵੀ ਜਾ ਰਿਹਾ, ਹੁਣ ਉੱਝ ਦਰਿਆ ਜਿਹੜਾ ਉਹਦਾ ਪਾਣੀ ਵੀ ਇੱਥੇ ਮਾਰ ਆ ਰਹੀ ਹੈ। ਸੋ ਇਹਨੂੰ ਕੋਈ ਜੇ ਹੁਣ ਅਸੀਂ ਕਿਸੇ ਨੂੰ ਕਰੀਏ, ਇਹ ਰੋਕਿਆ ਨਹੀਂ ਜਾ ਸਕਦਾ। ਹੁਣ ਸਾਰਾ ਹਿਮਾਚਲ ਦਾ ਹੀ ਪਾਣੀ ਆ ਰਿਹਾ ਇੱਥੇ, ਪਰ ਹੁਣ ਕਿਹਨੂੰ ਕਹੀਏ ਅਸੀਂ, ਕਿਉਂਕਿ ਪਾਣੀ ਨੇ ਤਾਂ ਨੀਚੇ ਵੱਲ ਨੂੰ ਚੱਲਣਾ ਹੈ। ਸੋ ਨੀਚੇ ਪਾਣੀ ਆ ਰਿਹਾ। NDRF ਦੀ ਟੀਮ ਦੇ ਸਾਡੇ ਅਧਿਕਾਰੀ ਨਾਲ ਖੜ੍ਹੇ ਨੇ, ਇਹਨਾਂ ਨੇ ਵੀ ਦੱਸਿਆ 80-90 ਲੋਕਾਂ ਨੂੰ ਤੇ ਅੱਜ ਕੀਤਾ। ਸਵੇਰੇ ਕਰੰਟ ਲੱਗ ਗਿਆ ਸੀ, ਉਹਨੂੰ ਨਾਲ ਦੀ ਨਾਲ ਲੈ ਕੇ ਆਏ ਨੇ, ਮੈਡੀਕਲ ਏਡ ਦਿੱਤੀ ਹੈ। ਸੋ ਦਿਨ ਰਾਤ ਟੀਮਾਂ ਖੜੀਆਂ ਨੇ, ਪੂਰਾ ਦਿਨ ਚੱਲਦੀਆਂ ਨੇ। 200-250 ਲੋਕਾਂ ਨੂੰ ਡੇਲੀ ਇਹ ਰੈਸਕਿਊ ਕਰ ਰਹੇ ਨੇ। ਬਾਕੀ ਪੂਰੇ ਪੰਜਾਬ ਦੇ ਵਿੱਚ ਅਸੀਂ ਸਾਡੇ ਆਪਦੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਮਾਧੋਪੁਰ ਦੇ ਵਿੱਚ 45 ਬੰਦੇ ਸਾਡੇ ਉੱਥੇ ਫਸ ਗਏ ਸੀ। ਇੱਕ ਬੰਦਾ ਅਨਫੋਰਚੂਨੇਟਲੀ ਡੈਥ ਵੀ ਹੋ ਗਈ ਉਹਦੀ, ਰੁੜ ਗਿਆ ਪਾਣੀ ਦੇ ਵਿੱਚ। ਤੇ ਇੱਥੇ ਉਹਨਾਂ ਲੋਕਾਂ ਨੂੰ ਏਅਰ ਲਿਫਟ ਕੀਤਾ ਸੀ। ਪਠਾਨਕੋਟ ਦੇ ਵਿੱਚ ਬਹੁਤ ਲੋਕਾਂ ਨੂੰ ਏਅਰ ਲਿਫਟ ਕੀਤਾ ਕਿਤੇ NDRF ਦੀ ਟੀਮ ਨੇ ਬਚਾਇਆ।
ਜੀ।
ਸੋ ਕਿਤੇ ਮਤਲਬ ਇਹ ਨਹੀਂ ਹੋਇਆ ਕੋਈ ਕੈਜੁਅਲਟੀ ਦੀ ਗੱਲ, ਕੋਈ ਰਿਪੋਰਟ ਇਸ ਤਰ੍ਹਾਂ ਦੀਆਂ ਨਹੀਂ ਹੈ, ਹਰ ਇੱਕ ਨੂੰ ਬਚਾ ਲਿਆ ਗਿਆ।
ਜੀ।
ਔਰ ਸਾਡੇ ਮੰਤਰੀ ਸਾਹਿਬ ਸਾਡੇ ਕੋਲ ਪਹਿਲਾਂ ਵੀ ਆਏ ਸੀ, ਹੁਣ ਵੀ ਆਏ ਨੇ ਔਰ ਸਾਰਾ ਲੋਕਾਂ ਦਾ ਪਤਾ ਲੈਣ ਲਈ ਪਹੁੰਚੇ ਨੇ। ਔਰ ਸਰਕਾਰ ਵੱਲੋਂ ਰਾਸ਼ਨ ਔਰ ਪਸ਼ੂਆਂ ਲਈ ਫੀਡ ਸਾਰੇ ਪਿੰਡਾਂ ਦੇ ਵਿੱਚ ਵਰਤਾਈ ਜਾ ਰਹੀ ਹੈ ਔਰ ਸਮਾਜ ਸੇਵੀ ਸੰਸਥਾਵਾਂ ਵੀ ਬਹੁਤ ਆਪਦੀ ਸਹਾਇਤਾ ਕਰ ਰਹੀਆਂ ਨੇ। ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜੋ ਸਾਡੇ ਇਲਾਕੇ ਦੇ ਲੋਕਾਂ ਦਾ ਹਾਲ ਜਾਣਨ ਲਈ ਆਏ ਨੇ ਔਰ ਅਫਸਰ ਸਾਹਿਬਾਨਾਂ ਦੀ ਇਹਨਾਂ ਨੇ ਸਖਤ ਹਦਾਇਤ ਕੀਤੀ ਹੈ ਕਿ ਦਿਨ ਰਾਤ ਲੋਕਾਂ ਦੀ ਜਿਹੜੀ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕੀਤੀ ਜਾਵੇ, ਕੋਈ ਵੀ ਕਿਸੇ ਨੂੰ ਮੁਸ਼ਕਲ ਨਾ ਆਉਣ ਦਿੱਤੀ ਜਾਵੇ। ਤਾਂ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ। ਤੁਹਾਡੇ ਸਾਰਿਆਂ ਦਾ ਸਾਨੂੰ ਸਾਰੇ ਇਲਾਕੇ ਨੂੰ ਸਾਥ ਮਿਲ ਰਿਹਾ, ਨਹੀਂ ਤਾਂ ਅੱਗੇ ਤਾਂ ਅੱਜ ਤੱਕ ਵੇਖੋ ਜੀ ਕੋਈ ਮੰਤਰੀ ਛੱਡੋ MLA ਵੀ ਨਹੀਂ ਆਉਂਦਾ ਸੀ ਤੇ ਤੁਸੀਂ ਆਏ, ਮੇਰੇ ਖਿਆਲ ਤੁਹਾਡਾ ਦੂਜਾ ਗੇੜਾ ਹੈ, ਤੁਹਾਡਾ ਧੰਨਵਾਦ ਹੈ। ਇਸੇ ਤਰ੍ਹਾਂ ਸਰ ਸਾਡੇ ਲੋਕਾਂ ਦੀ ਸਾਰ ਲੈਂਦੇ ਰਹੋ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਪੰਜਾਬ ਅਪਡੇਟਸ ਵਿੱਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.